ਆਇਆ ਯਾ ਯਾ ਤੂੰ ਹਰੀ ਹੋ ਗਈ ਨਹੀਂ ਮੈਂ ਟੱਕ ਕੋ ਹੋਣੀ ਨਹੀਂ ਮੇਰੇ ਬਾਪ ਲੈ ਨਹੀਂ ਕੋਤਨੀ ਕਬੱਡੀ ਜਗਤ ਨੂੰ ਇੱਕ ਹੋਰ ਵੱਡਾ ਝਟਕਾ ਲੱਗਿਆ ਜਦੋਂ ਪਤਾ ਲੱਗਿਆ ਕਿ ਕਬੱਡੀ ਖਿਡਾਰੀ ਨਾਮੀ ਕਬੱਡੀ ਖਿਡਾਰੀ ਬਿੱਟੂ ਬਲਿਆਲ ਫਤਿਹਗੜ੍ਹ ਸਾਹਿਬ ਦੇ ਰੂਪਾ ਹੀੜੀ ਪਿੰਡ ਦੇ ਵਿੱਚ ਟੂਰਨਾਮੈਂਟ ਦੇ ਦੌਰਾਨ ਮੁੱਕ ਗਏ ਪਤਾ ਲੱਗਿਆ ਕਿ ਉਹਨਾਂ ਨੂੰ ਦਿਲ ਦਾ ਦੌਰਾ ਪਿਆ ਤੇ ਉਸ ਤੋਂ ਬਾਅਦ ਉਹਨਾਂ ਦੀ ਜਾਨ ਗਈ ਹੈ ਸੰਗਰੂਰ ਦੇ ਭਵਾਨੀਗੜ੍ਹ ਤੇ ਪਿੰਡ ਬਲਿਆਲ ਦੇ ਰਹਿਣ ਵਾਲੇ ਸੀ ਉਹ ਉਹਨਾਂ ਦੇ ਸਾਥੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕਾਫੀ ਸਮੇਂ ਤੋਂ ਉਹ ਦਿਲ ਦੀ ਬਿਮਾਰੀ ਦੇ ਨਾਲ ਵੀ ਜੂਝ ਰਹੇ ਸੀ ਉਹਨਾਂ ਦੇ ਤਿੰਨ ਸਟੰਟ ਵੀ ਪਏ ਹੋਏ ਸਨ ਡਾਕਟਰਾਂ ਨੇ ਉਹਨਾਂ ਨੂੰ ਖੇਡਣ ਦੀ ਸਖਤ ਚੇਤਾਵਨੀ ਦਿੱਤੀ ਹੋਈ ਸੀ ਪਰ ਉਸ ਦਾ ਕਹਿਣਾ ਸੀ ਕਿ ਮੇਰੀ ਜ਼ਿੰਦਗੀ ਅਤੇ ਜੀਣਾ ਮਰਨਾ ਸਭ ਕੁਝ ਕਬੱਡੀ ਦੇ ਮੈਦਾਨ ਤੇ ਵਿੱਚੀ ਹੈ ਸਾਥੀਆਂ ਨੇ ਦੁੱਖ ਜ਼ਾਹਰ ਕਰਦੇ ਹੋਏ ਕਿਹਾ ਕਿ ਬਿੱਟੂ ਦੇ ਕਾਰ ਕਮਾਈ ਦਾ ਹੋਰ ਕੋਈ ਸਾਧਨ ਨਹੀਂ ਉਹ ਵਿਆਹੇ ਹੋਏ ਸਨ ਡਾਕਟਰਾਂ ਦੀ ਚਿਤਾਵਨੀ ਦੇ ਬਾਵਜੂਦ ਵੀ ਉਹ ਕਿਸ ਤਰੀਕੇ ਦੇ ਨਾਲ ਆਪਣੀ ਖੇਡ ਨੂੰ ਕਿੰਨਾ ਪਿਆਰ ਕਰਦੇ ਸੀ ਇਸ ਪੂਰੀ ਘਟਨਾ ਤੋਂ ਪਤਾ ਲੱਗਦਾ ਹੈ ਬਿੱਟੂ ਬਲੀয়াল ਦੇ ਪਰਿਵਾਰ ਤੇ ਵਿੱਚ ਹੁਣਾਂ ਦੇ ਧਰਮ ਪਤਨੀ ਅਤੇ ਇੱਕ ਭੈਣ ਹੀ ਰਹਿ ਗਏ ਨੇ ਉਹਨਾਂ ਦੇ ਮਾਤਾ ਪਿਤਾ ਤੇ ਭਰਾ ਪਹਿਲਾਂ ਹੀ ਦੁਨੀਆ ਛੱਡ ਚੁੱਕੇ ਨੇ ਇਸ ਤਰੀਕੇ ਦੇ ਨਾਲ ਅਚਾਨਕ ਜਾਨ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ ਜਿਨ੍ਹਾਂ ਦੇ ਵੱਲੋਂ ਪਰਿਵਾਰ ਤੇ ਆਰਥਿਕ ਮਦਦ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ ਸਭ ਬੜੇ ਮਸ਼ਹੂਰ ਕਬੱਡੀ ਖਿਡਾਰੀ ਸੀ ਬਿੱਟੂ ਬਨਿਆਲ ਕਿਸ ਤਰ੍ਹਾਂ ਜਿਹੜੀ ਇਹ ਘਟਨਾ ਪਈ ਹੈ ਲੈ ਇਹੀ ਆ ਆਪਣਾ ਹੱਥ ਨਾਲ ਤੋੜ ਜਾ ਤੋੜ ਕੇ ਇਹ ਨਹੀਂ ਕਿ ਜਿਹਨੂੰ ਕਹਿ ਆ ਵੀ ਨਹੀਂ ਤਾਕਦੀ ਵੀ ਮੇਰਾ ਭਾਈ ਜਾਨ ਆ ਗਿਆ ਨੂੰ ਇਹ ਵੀ को ਸਾਡੇ ਪਿੰਡ ਲਈ ਬਹੁਤ ਮਤਭਾਗੀ ਬਹੁਤ ਦੁੱਖ ਹੈ ਸੈਨਾ ਬਹੁਤ ਔਖਾ ਸਾਡੇ ਸਾਡੇ ਨਗਰ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਤਾਂ ਹੈ ਹੀ ਤੇ ਸਾਰੇ ਪੰਜਾਬ ਜਾਨੀ ਕਬੱਡੀ ਖਿਡਾਰੀ ਦਾ ਨਾਂ ਸੀ ਬਿੱਟੂ ਕਬੱਡੀ ਖਿਡਾਰੀ ਕਹਿੰਦੇ ਸੀ ਬਲੈਕ ਬਿੱਟੂ ਬਿਲਾਲ ਨਾਂ ਸੀ ਇਹਦਾ ਤੇ ਇਹ ਫਤੇਗੜ ਜਿਸਾਬ ਕੋਈ ਪਿੰਡ ਪਿੰਡ ਇੱਥੇ ਜਿਲ੍ਹਾ ਜਿੱਥੇ ਸਾਨੂੰ ਪਤਾ ਲੱਗਿਆ ਉੱਥੇ ਖੇਡਾਂ ਸੀ ਉੱਥੇ ਖੇਡਾਂ ਜਗਿਆ ਸੀਗਾ ਉੱਥੇ ਰੇਡ ਪਾ ਕੇ ਵਾਪਸ ਆ ਰਿਹਾ ਸੀਗਾ ਰੇਡ ਪਾਇਆ ਤੇ ਪੁਆਇੰਟ ਆਪਣਾ ਲੈ ਆਇਆ ਸੀਗਾ ਹੂੰ ਵੀਡੀਓ ਵੀ ਵਾਰ ਹੋ ਰਹੀ ਆ ਕੋ ਉਹਦੇ ਵਿੱਚ ਜਦੋਂ ਪੈਂਟ ਲੈ ਕੇ ਬਸ ਉਹਦੇ ਬਾਅਦ ਸਿਰ ਫੜੇ ਨੇ ਉੱਥੇ ਬਲਕੇ ਇਹਨੂੰ ਅਟੈਕ ਹੋ ਗਿਆ ਪਰਿਵਾਰ ਚ ਕੌਣ ਸੀ ਇਹਦੇ ਪਰਿਵਾਰ ਚ ਦੇਖੋ ਇਹਦੇ ਮਾਤਾ ਪਿਤਾ ਇੱਕ ਇਹਦਾ ਵੱਡਾ ਭਰਾ ਸੀਗਾ ਉਹਨਾਂ ਦੀ ਪਹਿਲਾਂ ਡੈਥ ਹੋ ਗਈ ਤੇ ਛੋਟੇ ਛੋਟੇ ਹੀ ਭੈਣ ਭਾਈ ਨੇ ਹੁਣ ਦੋ ਦੋਏ ਭੈਣ ਭਾਈ ਨੇ ਜੀ ਭੈਣ ਵਿਆਹੀ ਹੈ ਚਲੋ ਇਹ ਵੀ ਵਿਆਹ ਹੈ ਯਾਨੀ ਹਲੇ ਬੱਚਾ ਹੈ ਨਹੀਂ ਸੀ ਇਹਦੇ ਲਈ ਤਿੰਨ ਸਾਲ ਹੋਏ ਨੇ ਤੇ ਵਿਆਹ ਹੋਇਆ ਨਹੀਂ ਅਸੀਂ ਤਾਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦੇ ਆਂ ਵੀ ਦੇ ਕੋ ਜਿਹੜਾ ਪਰਿਵਾਰ ਹੈ ਇਹਨਾਂ ਦੀ ਮਦਦਤ ਹੋਣੀ ਚਾਹੀਦੀ ਜਿਵੇਂ ਆਮ ਖਿਡਿਆਰੀ ਜਾਂ ਕਿਸੇ ਵੀ ਮਦਦ ਕਰਦੇ ਨੇ ਇਹਦੀ مالی ਸਹਾਇਤਾ ਹੋਣੀ ਚਾਹੀਦੀ ਜਾਂ ਇਹਦੇ ਪਰਿਵਾਰ ਨੂੰ ਕੋਈ ਨੌਕਰੀ ਇਹ ਜਿਹੜੀ ਮੈਸੇਜ ਆ ਉਹਨੂੰ ਕੋਈ ਚਲੋ ਕਿਸੇ ਕੰਮ ਤੋਂ ਦੇ ਲੱਗੇ ਜੀ ਵਿਚਾਰੀ ਹਨਾ ਉਹਨੂੰ ਕੋਈ ਨੌਕਰੀ ਦਾ ਸਾਧਨ ਦੇਵੇ ਪੰਜਾਬ ਸਰਕਾਰ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਵੀ ਦੇਖੋ ਉਹਨੂੰ ਇਹ ਕਰਨਾ ਬਾਪਸ ਲੋ ਦੁੱਖ ਹੈ ਵਾਪਸ ਤਾਂ ਹੁੰਦਾ ਨਹੀਂ ਹੈਗਾ ਵੀ ਪਰਿਵਾਰ ਨੂੰ ਕੋਈ ਮਾਲੀ ਸਹਾਇਤਾ ਮਿਲਣੀ ਚਾਹੀਦੀ ਜੀ ਕੋਈ ਬੱਚਾ ਬੱਚੇ ਨਹੀਂ ਬੱਚਾ ਹੈ ਨਹੀਂ ਜੀ ਹਾਲੇ ਕੋਈ ਐਸੇ ਸਾਨੂੰ ਮੇਰੇ ਨਾਲ ਹਾਲੇ ਮੜਾ ਪਤਾ ਨਹੀਂ ਮੇਰੇ ਬੱਚਾ ਹਾਲੇ ਤੱਕੜੀ ਹੈ ਨਹੀਂ ਜੀ ਸਰਪੰਚ ਸਾਹਿਬ ਤੁਸੀਂ ਬਹੁਤ ਪੁਰਾਣੇ ਹੋ ਸਵਾਹ ਕਿਵੇਂ ਦਾ ਸੁਭਾਅ ਸਵਾਹ ਦਾ ਬਹੁਤ ਵਧੀਆ ਸੀ ਨਰਮ ਬਹੁਤ ਨਰਮ ਸੁਭਾਅ ਦੀ ਕਿਸੇ ਨਾਲ ਬालतੂ ਗੱਲੇ ਨਹੀਂ ਕਰਦੇ ਜੀ ਬਹੁਤ ਵਧੀਆ ਖੜਿਆਰੀ ਸੀਗਾ ਕੱਲ ਸਾਡੇ ਨਗਰ ਦੇ ਇਥੇ ਭੋਗ ਸੀ ਅਖੰਡ ਪਾਤਸ਼ਾਹ ਦਾ ਮੈਨੂੰ ਮਿਲਿਆ ਉਥੋਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਵਾਪਸ ਆ ਰਿਹਾ ਜੀ ਮੈਨੂੰ ਮਿਲਿਆ ਸਸੀ ਦਾ ਬਲਕ ਹੈ ਕਿ ਉਦੋਂ ਬਾਅਦ ਚਲੋ ਮੈਨੂੰ ਪਤਾ ਲੱਗਾ ਕਿ ਇਹਨੇ ਖੇਡਣ ਗਿਆ ਜੀ ਇਹਨੇ ਜੇ ਬਾਹਰ ਵੀ ਜਾਣਾ ਸੀ ਨਿਊਜ਼ੀਲੈਂਡ ਦਾ ਵੀਜ਼ਾ ਲੱਗਿਆ ਸੀਗਾ ਜੀ ਆ ਗਿਆ ਸੀ ਵੀਜ਼ਾ ਲੱਗ ਕੇ ਜੀ ਇਹਨੇ ਕੁ ਮਹੀਨੇ ਚੋਂ ਬਾਅਦ ਬਾਹਰ ਜਾਣਾ ਸੀਗਾ ਜੀ ਪਿੰਡ ਦਾ ਵੀ ਨਾਮ ਬੜਾ ਉੱਚੇ ਪੱਧਰ ਬਹੁਤ ਵਧੀਆ ਨਾਂ ਕੀਤਾ ਸਾਡੇ ਪਿੰਡ ਦਾ ਜੀ ਮਿੱਟੂ ਬਲਿਆਲ ਮਿੱਟੂ ਬਲਿਆਲ ਹੋ ਰਹੀ ਸੀ ਸਾਡੇ ਨਗਰ ਦਾ ਪਹਿਲਾਂ ਵੀ ਵਿਚਾਰੇ ਨਾਲ ਖਰੇ ਇੱਕ ਦੋ ਵਾਰੀ ਘੱਟਾਂ ਹੋਈਆਂ ਲਾਟ ਟ ਇਹ ਗੱਲ ਕੀਤੀ ਜਾਵੇ ਪਰਵਾਹ ਦੀ ਕਿੰਨੀ ਆਰਸੀ ਦੇ ਬਹੁਤ ਡਾਉਨ ਹੈ ਕੁਛ ਨਹੀਂ ਹੈਗਾ ਜੀ ਨੇ ਅਬਦਾ ਬਸ ਏਥੇ ਖੇਡਾਂ ਤੇ ਖੇਡਾਂ ਤੇ ਅਬਦਾ ਪੇਟ ਪਾ ਲਿਆ ਠੀਕ ਬਹੁਤ ਕਰ ਤੇ ਵੀ ਮਾਲੀ ਮਦਦ ਕਰਾਂਗੇ ਜਿੰਨੀ ਹੋਈ ਹੈ ਨਾ ਵੀ ਅਜ ਹਾਲ ਤੱਕ ਕੋਈ ਨਹੀਂ ਆਇਆ ਚਲੋ ਦੇਖਦੇ ਅੱਗੇ ਆਉਂਦੇ ਆ ਜਨਾ ਇਹ ਵੀ ਦੇਖਦੇ ਆ ਵੀਰੇ ਹਨਾ ਵਿੱਕੀ ਕੀ ਨਾਮ ਉਹ ਮੇਰੇ ਵਿੱਕੀ ਇੱਕ ਪਿਆਲੀ ਤੇ ਇੱਕ ਪਿਆਲੀ ਵਿੱਕੀ ਦੀ ਗੱਲ ਬਿੱਟੂ ਬਲਿਆਲ ਦੀ ਡੈਥ ਤੁਸੀਂ ਵੀ ਉਸ ਇੱਕ ਖੇਡਰੇ ਸੀਗੇ ਕੀ ਕਰਨਾ ਕਿਉਂ ਸੀ ਨਹੀਂ ਮੈਂ ਘਰ ਸੀ ਇਹ ਮੁੰਡਾ ਨਾਲ ਖੇਡਦੇ ਜੀਤਾ ਕਿਸੇ ਟੀਮ ਚ ਗਏ ਸੀ ਕਟਣਾ ਤਾਂ ਹੀ ਆਏ ਸੀ ਪਹਿਲਾਂ ਵਿਚਾਰੇ ਦਾ ਉਹਦਾ ਐਕਸੀਡੈਂਟ ਪਹਿਲਾਂ ਵੀ ਹੋ ਚੁੱਕੇ ਸੀ ਦੋ ਐਕਸੀਡੈਂਟ ਤੋਂ ਬਾਅਦ ਆਏ ਤੇ ਕਿਉਂਦੇ ਸਟੰਟ ਪਏ ਸੀ ਸੰਤਮਾਨ ਕਰ ਡਾਕਟਰ ਨੂੰ ਮਨਾ ਕਰੇ ਸੀ ਖੇਡਣਾ ਵੀ ਤੂੰ ਖੇਡ ਨਹੀਂ ਸਕਦਾ ਪਰ ਉਹ ਜਨੂਨ ਹੈ ਇੰਨਾ ਸੀ ਵੀ ਮੈਂ ਕਬੱਡੀ ਖੇਡਣੀ ਹੀ ਆ ਮਤਲਬ ਹਾਰਦੀ ਦਿੱਕਤ ਸੀ ਹਾਰਦੀ ਦਿੱਕਤ ਹੈਗੀ ਸੀ ਪਰ ਉਹ ਪਹਿਲਾਂ ਵੀ ਇਹ ਕਹਿੰਦਾ ਜੀ ਮੈਂ ਕਬੱਡੀ ਖੇਡਣੀ ਜੇ ਮੈਨੂੰ ਗਰਾਉਂਡ ਤੋਂ ਚੱਕ ਕੇ ਲੈ ਕੇ ਆਣਾ ਪਰ ਉਹੀ ਗੱਲ ਸੱਚੀ ਹੋ ਗਈ ਪਰਮਾਤਮਾ ਨੇ ਜਿਹੜਾ ਮੂੰਹ ਨਿਕਲਿਆ ਤੇ ਕਬੱਡੀ ਦੇ ਜਨੂਨ ਖੇਡਣੀ ਜਨੂਨ ਹੈ ਬਹੁਤ ਜ਼ਿਆਦਾ ਸੀ ਤੇ ਕੱਲ ਉਹ ਰੇਡ ਪਾਈ ਤੇ ਉਦਾਂ ਥੋੜਾ ਜਿਹਾ ਜਿਵੇਂ ਜੋਰ-ਜੂਰ ਵੀ ਨਹੀਂ ਹੋਇਆ ਉਹਨੂੰ ਦਿੱਕਤ ਪਹਿਲਾਂ ਹੈਗੀ ਸੀ ਪਰ ਹੁਣ ਇੱਕ ਸਾਡੇ ਕਬੱਡੀ ਵਾਲੇ ਥੋੜੀ ਬਦਨਾਮ ਬਿਕਰੀ ਜਾਂਦੇ ਆ ਜਦੋਂ ਰੇਡ ਪਾ ਕੇ ਆਉ ਇਹ ਕਰਕੇ ਬਦਨਾਮ ਨਾ ਕਰੋ ਖੜਿਆਰੀ ਨੂੰ ਜਨ ਨਾਲ ਤਾਂ ਚਲੋ ਵਗ ਜਾਂਦਾ ਪਿੱਛੇ ਪਰਿਵਾਰ ਨੂੰ ਬਹੁਤ ਔਖਾ ਏਜ ਕਿੰਨੀ ਸੀ ਉਹਨੂੰ ਏਜ ਹੋਊਗੀ तकरीबन 28 ਹਾਂ 30 30 ਕਿਲੋਵੇ ਹੋਤੀ ਦਿੱਤੀ ਲਵੇ ਇੰਨੇ ਕੋ ਹੋਗੇ ਸੁਭਾ ਕੀਵੇਂ ਦਾ ਸੀ ਤੁਹਾਡਾ ਸੁਭਾ ਤਾਂ ਬਹੁਤ ਵਧੀਆ ਸੀ ਕਿਉਂਕਿ ਤਾਂ ਸ਼ੁਰੂ ਤੋਂ ਜੁੜੇ ਬਚਪਨ ਤੋਂ ਜੁੜੇ ਹੋਏ ਸਾਰੇ ਇਕੱਠੇ ਖੜਿਆਰੀ ਹਾਂ ਜੀ ਹਾਂ ਬਾਕੀ ਹੁਣ ਤਾਂ ਮੈਂ ਚਲੋ ਕਰਦਾ ਵੀ ਬੰਦਾ ਮੁਰਨ ਨਾਲ ਨਹੀਂ ਮੁਰਦਾ ਪਰ ਇਹਦੇ ਹੁਣ ਕਰ ਵੀ ਜਦੋਂ ਸਟੰਟ ਪਏ ਉਹਦੇ ਗਿਰ ਵੀ ਸੀ ਰੱਖਿਆ ਹੋਇਆ ਵੀ ਜਿੰਨੀ ਹੋ ਸਕੇ ਚਲੋ ਕੋਈ ਬੰਦਾ ਬਾਹਰ ਹੋ ਜਾਣ ਦੀ ਮਦਦ ਕਰੀ ਜਾਵੇ ਕਿਵੇਂ ਦੇਖ ਦੋ ਤੁਸੀਂ ਵੀ ਖਿਡਾਰੀ ਹੋ ਇੱਕ ਦੇਸ਼ ਦਾ ਨਾਮ ਇੱਕ ਪਿੰਡ ਕਿਦਾ ਨਾਮ ਰੋਸ਼ਨ ਕਰਦਾ ਪਰ ਬਾਅਦ ਦੇ ਵਿੱਚ ਪਰਿਵਾਰਾਂ ਨੂੰ ਜਿਹੜਾ ਨਾਮ ਤੱਕੇ ਰਹਿ ਜਾਂਦਾ ਮੈਂ ਤੁਹਾਨੂੰ ਉਹੀ ਦੱਸਦਾ ਨਹੀਂ ਦੇਖੋ ਹੁਣ ਪਿੰਡ ਦੇ ਮੋਧਵਰ ਬੋਲਿਆ ਅਸੀਂ ਆਏ ਬਾ ਪਰ ਹੁਣ ਇਹ ਪਿੱਛੇ ਇਹ ਤਾਂ ਕਿਸ ਨੇ ਦੇਖਿਆ ਨਹੀਂ ਹੁਣ ਮੋਧਪੁਰ ਬੋਲਣ ਵਾਲੇ ਕਰੀਆਂ ਦੇ ਸਾਡਾ ਨਾਮ ਪਿੰਡ ਦਾ ਪਹਿਲਾਂ ਜਦੋਂ ਪਿੱਛੇ ਉਹ ਤਾਂ ਕਿਸ ਨੇ ਦੇਖਿਆ ਨਹੀਂ ਜਦੋਂ ਬਾਰਾ ਬਿਮਾਰ ਸੀ ਚਲੋ ਪਿੰਡੇ ਹੈਲਪ ਕਰ ਦਿੰਦਾ ਚਾਰ ਪੈਸੇ ਇਕੱਠੇ ਕਰਕੇ ਉਹਨੂੰ ਕੋਈ ਦੁਕਾਨ ਜਾਂ ਕੋਈ ਇਹੋ ਜਿਹਾ ਕੰਮ ਹੀ ਕਰਕੇ ਤੋਰ ਕੇ ਦੇਂਦਾ ਵਿਚਾਰਾ ਬੈਠਾ ਕਰੀ ਜਾਂਦਾ ਜੀ ਉਹ ਤਾਂ ਬਾ ਨਹੀਂ ਫੜੀ ਬਾ ਕੋਈ ਨਹੀਂ ਫੜਦਾ ਹੁਣ ਸਾਰੇ ਮੂਰੇ ਹੋ ਹਾਂ ਸਾਡੇ ਪਿੰਡ ਦਾ ਐ ਸੀ ਸਾਡੇ ਬਿੱਟੂ ਆਏ ਸੀ ਉਦੋਂ ਬਾਰ ਵੀ ਅਪੀਲ ਆਈ ਚਲੋ ਦੀ ਵਾਈਫ ਆ ਵਿੱਚ ਕੋਈ ਨਾ ਕੋਈ ਨੌਕਰੀ ਜਾਂ ਵਗੈਰਾ ਕੁਝ ਵਿਚਾਰਾ ਨਾ ਹੰਦਾ ਲੱਗ ਜੇ ਵਧੀਆ ਗੱਲ ਹੈ ਹਾਂ ਜੀ ਹਾਂ ਠੀਕ ਪੰਜਾ ਪੱਟੀ ਲੈ ਮੈਂ ਪੱਦੀ ਮੇਰੇ ਜੀਤਾ ਕੇ ਪਿਆਲੇ ਜੀਤਾ ਜੀ ਤੁਸੀਂ ਵੀ ਨਾਲ ਸੀ ਇਹ ਬਿੱਟੂ ਜੀ ਦੇ ਖੇਡਣਗੇ ਸੀ ਕਿੱਥੇ ਜਿਹੜਾ ਮੁਕਾਬਲਾ ਹੋ ਰਿਹਾ ਸੀ ਕੀ ਘਟਨਾ ਵੀ ਇਹ ਜੀ ਆਪਣਾ ਫਤੇਗੜ ਸਾਹਿਬ ਟੱਪ ਕੇ ਰਪਾਲ ਹੀੜੀ ਟੂਰਨਾਮੈਂਟ ਚੱਲ ਰਿਹਾ ਸੀ ਮੈਂ ਨਾਲ ਹੀ ਖੇਡ ਰਿਹਾ ਸੀ ਬਾਈ ਤੇ ਬਾਈ ਸਟ੍ਰਗਲ ਕਰਕੇ ਆਇਆ ਰੇਡ ਤੇ ਕੋਈ ਜ਼ਿਆਦਾ ਸਟ੍ਰਗਲ ਨਹੀਂ ਹੋਈ ਜੋਰ ਨਹੀਂ ਲੱਗਿਆ ਬਾਈ ਆ ਕੇ ਸਿਰਜਾ ਫੜਿਆ ਮੈਂ ਬਾਈ ਲਵੇ ਗਿਆ ਭਾਈ ਕਹਿੰਦਾ ਮੈਂ ਠੀਕ ਹੈ ਕਹਿੰਦਾ ਭਗ ਜਾ ਤੂੰ ਚੈਨ ਚ ਲੱਗ ਜਾ ਦੁਬਾਰੋਂ ਦੁਬਾਰੋਂ ਜੋ ਮੈਂ ਦੇਖਿਆ ਭਾਈ ਫੇਰ ਥੱਲੇ गिर ਗਿਆ ਭਾਈ ਤੇ ਉਸ ਤੋਂ ਬਾਅਦ ਚਲੋ ਮੈਨੂੰ ਪਤਾ ਸੀ ਪਹਿਲਾਂ ਭਾਈ ਨੂੰ ਪ੍ਰੋਬਲਮ ਆ ਗਈ ਸਟੰਟ ਪਏ ਹੋਏ ਆਗੇ ਚਲੋ ਮੈਨੂੰ ਕੁਝ ਦਾਉਟ ਹੋ ਗਿਆ ਵੀ ਜਾਦੇ ਗਲਤ ਹੋ ਰਿਹਾ ਹੈਗਾ ਮਾ ਚਲੋ ਮੈਂ ਤਾਂ ਭਾਈ ਉੱਥੇ ਅਰਦਾਸ ਕਰਨ ਲੱਗ ਗਿਆ ਪਏ ਕਿ ਉੱਥੀ ਨਾਲ ਵਾਲੇ ਮੁੰਡੇ ਚਲੋ ਉਹਨੂੰ ਜਾ ਕੇ ਲੈ ਗਏ ਉਸ ਤੋਂ ਬਾਅਦ ਭਾਈ ਇੱਕ ਚਲੋ ਮੈਂ ਦੋ ਕਲਾਬ ਵਾਲੇ ਖੜੇ ਸੀ ਉੱਥੇ ਨੰਬਰ ਲਿਖਣ ਵਾਲੇ ਬੰਦੇ ਕੋਲ ਮੈਂ ਉਹਨੂੰ ਪੁੱਛਿਆ ਮਾ ਭਾਈ ਕਿ ਮੈਂ ਵੀ ਠੀਕ ਆ ਭਾਈ ਚਲ ਉਹਨਾਂ ਨੇ ਕਲੱਬ ਵਾਲੇ ਨਾਲ ਗਏ ਸੀ ਨਾ ਤੇ ਉਦੋਂ ਬਾਅਦ ਉਹ ਕਲੱਬ ਵਾਲਿਆਂ ਦਾ ਬੋਲਣਾ ਦੇਖੋ ਕਿਵੇਂ ਸੀ ਨਾ ਤੇ ਮੈਨੂੰ ਕਹਿੰਦੇ ਵੀ ਕੁਝ ਕਰਿਆ ਹੋਇਆ ਸੀ ਇਹਦਾ ਗਲਤ ਮਾ ਨਹੀਂ ਭਾਈ ਮਾ ਇਹਦਾ ਪਹਿਲਾਂ ਪ੍ਰੋਬਲਮ ਸੀ ਭਾਈ ਨੂੰ ਸਟੰਟ ਪਏ ਹੋਏ ਸੀ ਵੀ ਤਾਂ ਕਰਕੇ ਥੋੜਾ ਇਹਦਾ ਪ੍ਰੋਬਲਮ ਆ ਗਿਆ ਤੇ ਉਹਨਾਂ ਨੇ ਮੂਰੋਂ ਰੂਟ ਲਈ ਬੋਲੇ ਮੈਨੂੰ ਕਹਿੰਦੇ ਵੀ ਫੇਰ ਖੇਡ ਦਾ ਅੰਬਲੈਨ ਨੂੰ ਕਹਿੰਦੇ ਇਹ ਕਲੱਬ ਵਾਲਿਆਂ ਦੀ ਬੜੰਗੇ ਇਹ ਮਤਲਬ ਇਹ ਸ਼ਬਦਾਵਲੀ ਹਾਂ ਇਹ ਸ਼ਬਦਾਵਲੀ ਕਹਿੰਦੇ ਖੇਡ ਦਾ ਫੇਰ ਅੰਬਲੈਨ ਨੂੰ ਸੀ ਇਹ ਭਾਈ ਫੇਰ ਉੱਥ ਇੰਤ ਲੱਗ ਜਾਂਦੀ ਹੈ ਇੱਕ ਖਿਡਾਰੀ ਬਣਨ ਤੇ ਉਸ ਤੋਂ ਬਾਅਦ ਅਜਿਹਾ ਕੁਝ ਸੁਣਨ ਨੂੰ ਪੈਂਦਾ ਬਸ ਬਈ ਬਦਨਾਮ ਕਰਦੇ ਆ ਜਿਆਦੇ ਬਈ ਇਹ ਬੰਦੇ ਨੇ ਨਾ ਬਈ ਸਾਰੀ ਉਮਰ ਵਿਚਰਨੇ ਦੁੱਖਾਂ 'ਚ ਕੱਢ ਤੀ ਚਾਰ ਇਹ ਦੇ ਐਕਸੀਡੈਂਟ ਹੋਏ ਹੋਏ ਆ ਬਈ ਕੋਈ ਨਹੀਂ ਨਾਲ ਖੜਿਆ ਜਮ ਵਿੱਕੀ ਨੇ ਪਹਿਲਾਂ ਗਿਆ ਪਿੰਡ ਵਾਲਾ ਕੋਈ ਨਹੀਂ ਖੜਿਆ ਬਈ ਨਾਲ ਇਹਦੇ ਯਾਰ ਮਿੱਤਰੇ ਖੜਿਆ ਗਿਆ ਸੁੱਚੇ ਹੁਰੀ ਨੇ ਵੀਰੇ ਇਹ ਸਾਰੇ ਸੀ ਉਰਾਂ ਪਰਾਂ ਤੋਂ ਪੈਸੇ ਇਕੱਠੇ ਕਰਕੇ ਇਕੱਠੇ ਕਰਕੇ ਕਰਦੇ ਸੀ ਜਾਂ ਬਈ ਗੁਰਪ੍ਰੀ ਜੰਗੀਆਂ ਨਾ ਉਹਨੇ ਬਹੁਤ ਸਹਾਇਤਾ ਕਰੀ ਆ ਬਾਈ ਦੀ ਬਹੁਤ ਕਾਫੀ ਬੰਦੇ ਨੇ ਹੈਲਪ ਕਰਕੇ ਬਈ ਚੱਲ ਰਿਹਾ ਸੀ ਠੀਕ ਧੰਨ ਪਰਿਵਾਰ ਦੀ ਹਾਲਾਤ ਕਿਵੇਂ ਦੀ ਹੁੰਦੀ ਹੈ ਪਰਿਵਾਰ ਤੇਰਾ ਤਾਂ ਬਈ ਜਿੰਦਾ ਲੱਗਣ ਵਾਲਾ ਕੰਮ ਹੋ ਗਿਆ ਬਈ ਹੁ ਰਹੀ ਨਹੀਂ ਕੋਈ ਹੁਣ ਕਲੀ ਮਿਸਸ ਸਾਹਿਬ ਦੀ ਕੋਈ ਨਹੀਂ ਹੈਗਾ ਬਾਕੀ ਉਹਦੀ ਵਿਚ ਆਦੀ ਮਾਲੀ ਮਦਦ ਹੋਈ ਜਾਵੇ ਕੋਈ ਨੌਕਰੀ ਟੱਪੇ ਤੇ ਲੱਗਿਆ ਜਾਵੇ ਹਨਾ ਵੀ ਚਲੋ ਰੋਜ਼ਗਾਰ ਬਣ ਜਾਂਦਾਗਾ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਸਰਕਾਰ ਨੂੰ ਤਾਂ ਅਪੀਲ ਕਰਨਾ ਚਾਹੁੰਦੇ ਪਲੇਰਾਂ ਵਾਸਤੇ ਬਈ ਉਹ ਸੋਚਣਾ ਚਾਹੀਦਾਗਾ ਕਿ ਨੂੰ ਨੌਕਰੀ ਦੀ ਜਿੰਦੀ ਆ ਬਹੁਤ ਜਿਆਦੇ ਵਿਚਾਰੇ ਨੇ ਇਹਨੇ ਬਿਟ ਨੂੰ ਸਟਰਗਲ ਕੀਤਾ ਬਸ ਉਹ ਚ ਜਨੂਨ ਹੀ ਇੰਨਾ ਸੀਗਾ ਉਹ ਕਹਿੰਦਾ ਮੈਂ ਕਬੱਡੀ ਗਰਾਊਂਡ 'ਚ ਹੀ ਮਰਨਾਗਾ ਉਹਦਾ ਪਹਿਲਾ ਐਕਸੀਡੈਂਟ ਹੋਇਆ ਉਹਨੂੰ ਮਤਲਬ ਸਾਰੇ ਜਿੰਨੇ ਕੇ ਬੰਦੇ ਸੀਗੇ ਸਾਰਿਆਂ ਨੇ ਸਮਝਾਇਆ ਵੀ ਤੂੰ ਛੱਡ ਦੇ ਗੇਮ ਪਰ ਉਹਨੇ ਨਹੀਂ ਛੱਡੀ ਉਦੋਂ ਬਾਅਦ ਫਿਰ ਐਕਸੀਡੈਂਟ ਹੋਇਆ ਚਲੋ ਬਾਹਰ ਲੰਨੀ ਹੈਲਪ ਨਾਲ ਟੂਰਨਾਮੈਂਟਾਂ ਤੇ ਜਾ ਕੇ ਹੈਲਪ ਨਾਲ ਉਹਦਾ ਇਲਾਜ ਹੋਇਆ ਠੀਕ ਹੋਇਆ ਉਹ ਉਹ ਫਿਰ ਗਰਾਊਂਡ 'ਚ ਆ ਗਿਆ ਤੇ ਜੋ ਵਿਚਾਰਾ ਵਧੀਆ ਦਵਾਰੋਂ ਆ ਕੇ ਖੇਡਣ ਲੱਗਿਆ ਬਾਹਰ ਵੀ ਖੇਡ ਕੇ ਆਇਆ ਦਵਾਈ ਖੇਡ ਕੇ ਆਇਆ ਆ ਕੇ ਦਵਾਈ ਤੋਂ ਖੇਡ ਕੇ ਆਈ ਸੀਗਾ ਉਹਦੇ ਪ੍ਰੋਬਲਮ ਆ ਗਈ ਘਰੇ ਸੀਗਾ ਉਹਦਾ ਤੇ ਘਰੇ ਸੀਗਾ ਪ੍ਰੋਬਲਮ ਆ ਗਈ ਚਲੋ ਪਟਿਆਲੇ ਲੈ ਗਏ ਉੱਥੇ ਉਹਦੇ ਸਟੰਟ ਪੈ ਗਏ ਡਾਕਟਰ ਨੇ ਵੀ ਉਹਨੂੰ ਖੇਡਣ ਤੋਂ ਮਨਾ ਕਰਤਾ ਅਸੀਂ ਵੀ ਕਿਹਾ ਵੀ ਚਲੋ ਕੋਈ ਹੁਣ ਹੋਰ ਕੰਮ ਦੇਖ ਲੈ ਬਿੱਟੂ ਹਨਾ ਪਰ ਕਹਿੰਦਾ ਨਹੀਂ ਵੀ ਮੈਂ ਤਾਂ ਕਲਾ ਖੇਡਣੀ ਆ ਜੇ ਕਬੱਡੀ ਵਾਲੇ ਨਾ ਹੁੰਦੇ ਤਾਂ ਮੈਂ ਹੁਣ ਵੀ ਨਾ ਬਚਦਾ ਉਹ ਕਹਿੰਦਾ ਮੈਨੂੰ ਤਿੰਨ ਵਾਰ ਇਦਾਂ ਹੋਇਆ ਮੇਰੇ ਨਾਲ ਐਕਸੀਡੈਂਟ ਹੋਇਆ ਤਿੰਨੇ ਵਾਰੀ ਮੈਨੂੰ ਕਬੱਡੀ ਵਾਲਿਆਂ ਨੇ ਬਚਾਇਆਗਾ ਵੀ ਮੈਂ ਨਹੀਂ ਕਬੱਡੀ ਛੱਡਣੀ ਹੈਗੀ ਬਾਹਰੋਂ ਵੀ ਬਹੁਤ ਬੰਦਿਆਂ ਨੇ ਕਿਹਾ ਵੀ ਬਿੱਟੂ ਤਾਲ ਤੈਨੂੰ ਬਾਹਰ ਲੈ ਜੰਨੇ ਆ ਹੁਣ ਆਪਣੇ ਨਿਊਜ਼ੀਲੈਂਡ ਜੋਗਾ ਸੋਲ ਤੇ ਗੋਪਾ ਬੈਂਸ ਰਪਿੰਦਰ ਜਲਾਲ ਉਹ ਪਹਿਲਾਂ ਹੁਣ ਦਵਾਈ ਖਿਲਾਇਆ ਹੁਣ ਉਹਨੂੰ ਨਿਊਜ਼ੀਲੈਂਡ ਲੈ ਕੇ ਜਾਣਾ ਸੀ ਦਸੰਬਰ ਚ ਉਹਨੇ ਜਾਣਾ ਸੀਗਾ ਖੇਡਣ ਪਰ ਰੱਬ ਨੂੰ ਕੁਝ ਹੋਰ ਮਨਜ਼ੂਰ ਸੀ ਇਹ ਐਕਸੀਡੈਂਟ ਪੰਜਾਬ ਸਰਕਾਰ ਨੂੰ ਹੀ ਅਪੀਲ ਕਰਾਂਗੇ ਵੀ ਪਰਿਵਾਰਾਂ ਦੇ ਇਹਨਾਂ ਦੇ ਕਬੱਡੀ ਪਲੇਅਰ ਦੇ ਜਿਹਦੀ ਡੈਥ ਹੋ ਗਈ ਦੇਖੋ ਉਹ ਤਾਂ ਚਲਾ ਗਿਆ ਪਰ ਉਹਦੇ ਪਰਿਵਾਰਾਂ ਦੀ ਬਾਹ ਫੜੇ ਉਹਨਾਂ ਵਾਸਤੇ ਕੋਈ ਨੌਕਰੀ ਜਾਂ ਕੋਈ مالی ਸਹਾਇਤਾ ਉਹਨਾਂ ਨੂੰ ਦਿੱਤੀ ਜਾਵੇ ਕਿਉਂਕਿ ਉਹਦੀ ਵਾਈਫ ਵਿਚਾਰੇ ਕੱਪੜੇ ਸਿਲਕੇ ਜਣਾ ਆਪਣਾ ਗੁਜ਼ਾਰਾ ਕਰਦੇ ਆ ਤੁਸੀਂ ਵੀ ਪਹਿਲਾਂ ਕਿਡਾਰੀ ਲੋ ਯਾਰ ਟਾਰਗੇਟ ਕਰ ਦਿੰਦੇ ਨੇ ਖਿਡਾਰੀ ਨੂੰ ਵੀ ਨਸ਼ਾ ਕਿੱਥੋਂ ਇਹਨੂੰ ਕਿਵੇਂ ਦੇ ਨਹੀਂ ਨਹੀਂ ਵੀਰੇ ਜਦੋਂ ਦੇ ਨਾ ਉਹਦੇ ਸਟੰਡ ਪਿਆ ਉਹ ਤਾਂ ਮਤਲਬ ਬਿਲਕੁਲ ਵੀ ਇਹ ਜਦੋਂ ਬਹੁਤਾਰੇ ਦੂਰ ਸੀਗਾ ਬਿੱਟੂ ਬਿਲਕੁਲ ਵੀ ਇਹ ਜ ਕੋਈ ਗੱਲੇ ਨਹੀਂ ਸੀਗੀ ਹਨਾ ਜੇ ਕੋਈ ਨਸ਼ਾ ਕਰੂਗਾ ਬੰਦਾ ਜਿਹਦੇ ਸਟੰਡ ਪੈਨ ਉਹ ਤਾਂ ਉਹਨੂੰ ਪਤਾ ਹੀ ਆ ਵੀ ਉਹਨੇ ਹੋ ਜਾਣਾਗਾ ਖਿਡਾਰੀ ਬਰਨਾ ਕਿੰਨਾ ਔਖਾ ਤੁਸੀਂ ਬਹੁਤ ਬਹੁਤ ਔਖਾ ਵੀਰੇ ਬਹੁਤ ਜਿਆਦਾ ਸਟ੍ਰਗਲ ਆ ਗਏ ਬਹੁਤ ਜਿਆਦਾ ਇੱਕ ਗੇਮ ਇਦਾਂ ਦੀ ਅੱਜ ਬਹੁਤ ਜਿਆਦਾ ਇੰਜਰੀਆਂ ਨੇ ਹਨਾ ਸਵੇਰੇ ਸ਼ਾਮ ਪ੍ਰੈਕਟਿਸ ਕਰਨੀ ਫਿਰ ਡਾਈਟ ਹੁਣ ਬਿੱਟੂ ਵਰਗੇ ਬੰਦੇ ਲਈ ਡਾਈਟ ਦਾ ਪ੍ਰਬੰਧ ਕਰਨਾ ਬਹੁਤ ਔਖਾ ਸੀਗਾ ਕਿਉਂਕਿ ਘਰੋਂ ਬਹੁਤ ਗਰੀਬ ਸੀ ਆਪ ਹੀ ਵਿਚਾਰੇ ਨੇ ਇਹਨੇ ਰੋਟੀ ਬਣਾ ਕੇ ਖਾਣੀ ਹੁਣ ਇੱਕ ਸਾਲ ਹੀ ਹੋਇਆ ਜੀ ਮੈਰਿਜ ਹੋਈ ਸੀ ਪਹਿਲਾਂ ਇਹ ਤਾਲਾ ਲਗਾ ਕੇ ਜਾਂਦਾ ਹੁੰਦਾ ਸੀ ਘਰੇ ਤੇ ਕੋਈ ਨਹੀਂ ਸੀ ਹੁੰਦਾ ਆਉਂਦਾ ਸੀਗਾ ਚਲੋ ਹੁਣ ਇੰਨਾ ਕੁ ਸੁੱਖ ਹੋ ਗਿਆ ਸੀ ਵਿਚਾਰਾ ਇਹ ਆਉਂਦਾ ਸੀ ਕਿ ਇਹਨੂੰ ਪੱਕੀ ਪਕਾਈ ਰੋਟੀ ਮਿਲਣ ਲੱਗ ਗਈ ਸੀਗੀ ਪਰ ਰੱਬ ਨੂੰ ਨਵੇਂ ਮਨਜ਼ੂਰ ਨਹੀਂ ਸੀਗਾ ਵਧੀਆ ਵਿਚਾਰੀ ਦੀ ਜ਼ਿੰਦਗੀ ਲਈ ਤੇ ਆਈ ਸੀ ਵੀਰੇ ਆਪਾਂ ਕਲੱਬ ਵਾਲਿਆਂ ਨੇ ਕੱਲ ਲਾਈਵ 'ਚ ਬੋਲਿਆਗਾ ਵੀ ਅਸੀਂ ਆਵਾਂਗੇ